ਬਹੁਤ ਕਾਲਾ ਦਿਨ ਚੜ੍ਹਿਆ ਅੱਜ ਤੇ ਜਵੰਦੇ ਦਾ ਕਿੰਨਾ ਮੁਹੱਬਤ ਸੀ। ਤੁਸੀਂ ਪਹਿਲੀ ਵਾਰ ਕਲਾਕਾਰ ਇੰਨੇ ਰੋਂਦੇ ਦੇਖੇ ਹੋਣੇ, ਤੇ ਕਿਹੜਾ ਪੰਜਾਬੀ ਨੇ ਅੱਜ ਜਿਹੜਾ ਰੋਇਆ ਨਹੀਂ, ਜਿਹੜੇ ਦੀ ਪਹੁੰਚ ਉੱਥੇ ਤੱਕ ਹੈ ਨਹੀਂ ਸੀ ਸਾਨੂੰ।
ਜੀ।
ਅਸੀਂ ਵੀ ਕਈ ਵਾਰ ਸਟੇਜ ਤੇ ਉਹਨੂੰ ਦੇਖਦੇ ਹਨਾ, ਉਹਦੇ ਤੋਂ ਡੀਲ ਡੋਲ ਦਾ ਇੰਨਾ ਹੈਲਦੀ ਸੋਹਣਾ ਮੁੰਡਾ, ਸਾਨੂੰ ਤਾਂ ਉਮੀਦ ਨਹੀਂ ਸੀ ਵੀ ਇਹ ਇਸ ਤਰੀਕੇ ਨਾਲ ਜਵੰਦਾ ਸਾਡੇ ਤੋਂ ਚੱਲਿਆ ਜਾਊ।
ਜੀ।
ਇਹ ਮੋਟਰਸਾਈਕਲ ਸਟੰਟ ਕਰਨੇ, ਜਾ ਕੇ ਪਹਾੜਾਂ 'ਚ ਚਲੇ ਜਾਣਾ, ਪਰ ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਜੋ ਉਹਦਾ ਸ਼ੌਕ ਏ ਉਹਦੇ ਇਹ ਜਾਨ ਲੈ ਲਈ। ਬਹੁਤ ਕਾਲਾ ਦਿਨ ਚੜ੍ਹਿਆ ਅੱਜ ਤੇ ਜਵੰਦੇ ਦਾ ਕਿੰਨਾ ਮੁਹੱਬਤ ਸੀ। ਤੁਸੀਂ ਪਹਿਲੀ ਵਾਰ ਕਲਾਕਾਰ ਇੰਨੇ ਰੋਂਦੇ ਦੇਖੇ ਹੋਣੇ, ਤੇ ਕਿਹੜਾ ਪੰਜਾਬੀ ਨੇ ਅੱਜ ਜਿਹੜਾ ਰੋਇਆ ਨਹੀਂ, ਜਿਹੜੇ ਦੀ ਪਹੁੰਚ ਉੱਥੇ ਤੱਕ ਹੈ ਨਹੀਂ ਸੀ ਸਾਨੂੰ।
ਜੀ।
ਉਹਦਾ ਕਿੰਨਾ ਮਿਲਣਸਾਰ ਸੁਭਾਅ ਹੋਣਾ, ਕਿੰਨਾ ਪਿਆਰ ਹੋਣਾ ਕਲਾਕਾਰਾਂ 'ਚ ਲੋਕਾਂ 'ਚ ਰਹੇ, ਉਹ ਖਬਰ ਆਈ ਗਈ। ਸੋ ਜਿੱਥੇ ਕਲਾਕਾਰੀ ਉਹਦੇ ਗੀਤ ਘਰ ਘਰ ਵੱਜਦੇ ਸੀ, ਜਿਹਨੂੰ ਮੈਂ ਪਰਿਵਾਰਕ ਗਾਇਕ ਕਹੂੰਗਾ, ਸਾਡੇ ਜਿੰਨੇ ਫੰਕਸ਼ਨ ਹੁੰਦੇ ਜਵੰਦਾ ਆਉਂਦਾ ਤੇ ਜਿਹਦੇ ਫੋਨ ਤੇ ਗੱਲ ਹੋਣੀ, ਵੱਡੇ ਛੋਟਿਆਂ ਦਾ ਸਤਿਕਾਰ ਉਹਨੂੰ ਕਰਨਾ ਆਉਂਦਾ ਸੀ।
ਜੀ ਬਿਲਕੁਲ। ਜੀ। ਜੀ।
ਸੋ ਇਸੇ ਕਰਕੇ ਅੱਜ ਕਲਾਕਾਰ ਵੀ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ ਸਾਰੇ ਰੋ ਰਹੇ ਨੇ।
जी।
ਬਹੁਤ ਵੱਡਾ ਘਾਟਾ ਜਿੱਥੇ
स्टेज पर जब वह चढ़ते थे तो पंजाबी वेशभूषा पहनी पहनी होती थी।
ਕਿੱਦਾਂ ਜੀ?
जब भी स्टेज पे वह चढ़ते थे पंजाबी पहरावा पहनकर हमेशा चढ़ते थे।
ਪੰਜਾਬੀ ਪਹਿਰਾਵਾ ਪਾਇਆ। ਕਮਾਲ ਦਾ ਪਹਿਰਾਵਾ ਜੀ, ਇੰਨਾ ਸੋਹਣਾ ਸੁਨੱਖਾ।
जी।
ਅਸੀਂ ਵੀ ਕਈ ਵਾਰ ਸਟੇਜ ਤੇ ਉਹਨੂੰ ਦੇਖਦੇ ਹਨਾ, ਉਹਦੇ ਤੋਂ ਡੀਲ ਡੋਲ ਦਾ ਇੰਨਾ ਹੈਲਦੀ ਸੋਹਣਾ ਮੁੰਡਾ, ਸਾਨੂੰ ਤਾਂ ਉਮੀਦ ਨਹੀਂ ਸੀ ਵੀ ਇਹ ਇਸ ਤਰੀਕੇ ਨਾਲ ਜਵੰਦਾ ਸਾਡੇ ਤੋਂ ਚੱਲਿਆ ਜਾਊਗਾ।
जी।
ਬਿਲਕੁਲ ਬਾਈ ਜੀ, ਉਹ ਕਹਿੰਦਾ ਹੁੰਦਾ ਸੀ ਉਹ ਖਾਂਦਾ ਪੀਂਦਾ ਕੁਛ ਨਹੀਂ ਸੀ। ਕਈ ਵਾਰ ਕੁਲਵਿੰਦਰ ਬਿੱਲੇ ਨਾਲ ਗੱਲ ਹੋਈ, ਉਹ ਕਹਿੰਦਾ ਯਾਰ ਤੁਸੀਂ ਤਾਂ ਕਦੇ ਇਦਾਂ ਵੀ ਆਪਦਾ ਫਨ ਕਰ ਲੈਂਦੇ ਹੋਗੇ, ਮੇਰਾ ਤਾਂ ਜਿਹੜਾ ਜਨੂਨ ਹੈ ਆਹੀ ਹੈ, ਇਹ ਮੋਟਰਸਾਈਕਲ ਸਟੰਟ ਕਰਨੇ, ਜਾ ਕੇ ਪਹਾੜਾਂ 'ਚ ਚਲੇ ਜਾਣਾ। ਪਰ ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਜੋ ਉਹਦਾ ਸ਼ੌਕ ਏ ਉਹਦੇ ਇਹ ਜਾਨ ਲੈ ਲਈ।
पंजाब पुलिस की नौकरी तक छोड़ के गायकी के लिए समर्पण भाव रहा।
ਹਾਂਜੀ, ਪਹਿਲਾਂ ਮੈਂ ਜਵੰਦਾ ਬਾਈ ਜੀ ਮੇਰੇ ਖਿਆਲ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਸੀ, ਪਰ ਸਾਨੂੰ ਜਦੋਂ ਮਿਲਿਆ ਉਦੋਂ ਤਾਂ ਉਹ ਇੱਧਰ ਗਾਇਕੀ 'ਚ ਸੀਗੇ।
जी जी।
ਬਹੁਤ ਕਾਲਾ ਦਿਨ ਚੜ੍ਹਿਆ ਅੱਜ ਤੇ ਜਵੰਦੇ ਦਾ ਕਿੰਨਾ ਮੁਹੱਬਤ ਸੀ। ਤੁਸੀਂ ਪਹਿਲੀ ਵਾਰ ਕਲਾਕਾਰ ਇੰਨੇ ਰੋਂਦੇ ਦੇਖੇ ਹੋਣੇ, ਤੇ ਕਿਹੜਾ ਪੰਜਾਬੀ ਨੇ ਅੱਜ ਜਿਹੜਾ ਰੋਇਆ ਨਹੀਂ, ਜਿਹੜੇ ਦੀ ਪਹੁੰਚ ਉੱਥੇ ਤੱਕ ਹੈ ਨਹੀਂ ਸੀ ਸਾਨੂੰ।
ਜੀ।
ਅਸੀਂ ਵੀ ਕਈ ਵਾਰ ਸਟੇਜ ਤੇ ਉਹਨੂੰ ਦੇਖਦੇ ਹਨਾ, ਉਹਦੇ ਤੋਂ ਡੀਲ ਡੋਲ ਦਾ ਇੰਨਾ ਹੈਲਦੀ ਸੋਹਣਾ ਮੁੰਡਾ, ਸਾਨੂੰ ਤਾਂ ਉਮੀਦ ਨਹੀਂ ਸੀ ਵੀ ਇਹ ਇਸ ਤਰੀਕੇ ਨਾਲ ਜਵੰਦਾ ਸਾਡੇ ਤੋਂ ਚੱਲਿਆ ਜਾਊ।
ਜੀ।
ਇਹ ਮੋਟਰਸਾਈਕਲ ਸਟੰਟ ਕਰਨੇ, ਜਾ ਕੇ ਪਹਾੜਾਂ 'ਚ ਚਲੇ ਜਾਣਾ, ਪਰ ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਜੋ ਉਹਦਾ ਸ਼ੌਕ ਏ ਉਹਦੇ ਇਹ ਜਾਨ ਲੈ ਲਈ।
ਬਹੁਤ ਕਾਲਾ ਦਿਨ ਚੜ੍ਹਿਆ ਅੱਜ ਤੇ ਜਵੰਦੇ ਦਾ ਕਿੰਨਾ ਮੁਹੱਬਤ ਸੀ। ਤੁਸੀਂ ਪਹਿਲੀ ਵਾਰ ਕਲਾਕਾਰ ਇੰਨੇ ਰੋਂਦੇ ਦੇਖੇ ਹੋਣੇ।
ਜੀ।
ਤੇ ਕਿਹੜਾ ਪੰਜਾਬੀ ਨੇ ਅੱਜ ਜਿਹੜਾ ਰੋਇਆ ਨਹੀਂ, ਜਿਹੜੇ ਦੀ ਪਹੁੰਚ ਉੱਥੇ ਤੱਕ ਹੈ ਨਹੀਂ ਸੀ ਸਾਨੂੰ। ਉਹਦਾ ਕਿੰਨਾ ਮਿਲਣਸਾਰ ਸੁਭਾਅ ਹੋਣਾ, ਕਿੰਨਾ ਪਿਆਰ ਹੋਣਾ ਕਲਾਕਾਰਾਂ 'ਚ ਲੋਕਾਂ 'ਚ ਰਹੇ, ਉਹ ਖਬਰ ਆਈ ਗਈ। ਸੋ ਜਿੱਥੇ ਕਲਾਕਾਰੀ ਉਹਦੇ ਗੀਤ ਘਰ ਘਰ ਵੱਜਦੇ ਸੀ, ਜਿਹਨੂੰ ਮੈਂ ਪਰਿਵਾਰਕ ਗਾਇਕ ਕਹੂੰਗਾ। ਸਾਡੇ ਜਿੰਨੇ ਫੰਕਸ਼ਨ ਹੁੰਦੇ ਜਵੰਦਾ ਆਉਂਦਾ ਤੇ ਜਿਹਦੇ ਫੋਨ ਤੇ ਗੱਲ ਹੋਣੀ, ਵੱਡੇ ਛੋਟਿਆਂ ਦਾ ਸਤਿਕਾਰ ਉਹਨੂੰ ਕਰਨਾ ਆਉਂਦਾ ਸੀ।
ਜੀ, ਬਿਲਕੁਲ। ਜੀ। ਜੀ।
ਸੋ ਇਸੇ ਕਰਕੇ ਅੱਜ ਕਲਾਕਾਰ ਵੀ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ ਸਾਰੇ ਰੋ ਰਹੇ ਨੇ।
ਜੀ।
ਬਹੁਤ ਵੱਡਾ ਘਾਟਾ ਜਿੱਥੇ।
स्टेज पर जब वह चढ़ते थे तो पंजाबी वेशभूषा पहनी पहनी होती थी।
ਕਿੱਦਾਂ ਜੀ?
जब भी स्टेज पे वह चढ़ते थे, पंजाबी पहरावा पहनकर हमेशा चढ़ते थे।
ਕਮਾਲ ਦਾ ਪਹਿਰਾਵਾ ਜੀ, ਇੰਨਾ ਸੋਹਣਾ ਸੁਨੱਖਾ।
जी।
ਅਸੀਂ ਵੀ ਕਈ ਵਾਰ ਸਟੇਜ ਤੇ ਉਹਨੂੰ ਦੇਖਦੇ ਹਨਾ, ਉਹਦੇ ਤੋਂ ਡੀਲ ਡੋਲ ਦਾ ਇੰਨਾ ਹੈਲਦੀ ਸੋਹਣਾ ਮੁੰਡਾ, ਸਾਨੂੰ ਤਾਂ ਉਮੀਦ ਨਹੀਂ ਸੀ ਵੀ ਇਹ ਇਸ ਤਰੀਕੇ ਨਾਲ ਜਵੰਦਾ ਸਾਡੇ ਤੋਂ ਚੱਲਿਆ ਜਾਊਗਾ।
जी।
ਬਿਲਕੁਲ ਬਾਈ ਜੀ, ਉਹ ਕਹਿੰਦਾ ਹੁੰਦਾ ਸੀ ਉਹ ਖਾਂਦਾ ਪੀਂਦਾ ਕੁਛ ਨਹੀਂ ਸੀ। ਕਈ ਵਾਰ ਕੁਲਵਿੰਦਰ ਬਿੱਲੇ ਨਾਲ ਗੱਲ ਹੋਈ, ਉਹ ਕਹਿੰਦਾ ਯਾਰ ਤੁਸੀਂ ਤਾਂ ਕਦੇ ਇਦਾਂ ਵੀ ਆਪਦਾ ਫਨ ਕਰ ਲੈਂਦੇ ਹੋਗੇ, ਮੇਰਾ ਤਾਂ ਜਿਹੜਾ ਜਨੂਨ ਹੈ ਆਹੀ ਹੈ, ਇਹ ਮੋਟਰਸਾਈਕਲ ਸਟੰਟ ਉਹ ਕਰਨੇ, ਜਾ ਕੇ ਪਹਾੜਾਂ 'ਚ ਚਲੇ ਜਾਣਾ। ਪਰ ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਜੋ ਉਹਦਾ ਸ਼ੌਕ ਏ ਉਹਦੇ ਇਹ ਜਾਨ ਲੈ ਲੂ।
पंजाब पुलिस की नौकरी तक छोड़ के गायकी के लिए समर्पण भाव रहा।
ਹਾਂਜੀ, ਪਹਿਲਾਂ ਮੈਂ ਜਵੰਦਾ ਬਾਈ ਜੀ ਮੇਰੇ ਖਿਆਲ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਸੀ, ਪਰ ਸਾਨੂੰ ਜਦੋਂ ਮਿਲਿਆ ਉਦੋਂ ਤਾਂ ਉਹ ਇੱਧਰ ਗਾਇਕੀ 'ਚ ਸੀਗੇ।
ਜੀ ਜੀ।